ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi kramati totke ਦੇ ਉੱਪਰ। ਦੋਸਤੋ, ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਾਵਣ ਦਾ ਜਿਹੜਾ ਮਹੀਨਾ ਹੈ ਉਹ ਆ ਚੁੱਕਿਆ ਹੈ ਤੇ ਇਹ ਜਿਹੜਾ ਟਾਈਮ ਹੈ ਉਹ ਬਾਰਿਸ਼ ਦਾ ਹੈ ਤੇ ਜਿਹੜਾ ਬਾਰਿਸ਼ ਦਾ ਪਾਣੀ ਹੁੰਦਾ ਹੈ, ਬਾਰਿਸ਼ ਦਾ ਪਾਣੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਇਸ ਦਾ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਬਾਰਿਸ਼ ਦਾ ਪਾਣੀ, ਜਿਸ ਨੂੰ ਆਪਾਂ ਮੀਂਹ ਦਾ ਪਾਣੀ ਕਹਿ ਦਿੰਦੇ ਹਾਂ, ਇੱਕ ਛੋਟਾ ਜਿਹਾ ਉਪਾਅ ਇਸ ਦੇ ਨਾਲ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਨੇ ਇੱਕਦਮ ਦੂਰ ਹੋ ਜਾਣਗੀਆਂ। ਇਸ ਤੋਂ ਇਲਾਵਾ ਜਿਵੇਂ ਘਰ ਦੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਦੂਰ ਹੋਣਗੀਆਂ ਤੇ ਉਹਨਾਂ ਤੋਂ ਇਲਾਵਾ ਤੁਹਾਡੇ ਘਰ ਦੇ ਵਿੱਚ ਪੈਸਾ ਤਾਂ ਆਉਣਾ ਹੀ ਆਉਣਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਉਪਾਅ ਕਰਨਾ ਹੈ ਉਹ ਮੀਂਹ ਦੇ ਪਾਣੀ ਦਾ ਕਰਨਾ ਹੈ। ਜਿਵੇਂ ਕਿ ਪਾਣੀ ਬੱਦਲਾਂ ਤੋਂ ਆ ਰਿਹਾ ਹੈ, ਇਸੇ ਤਰੀਕੇ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਹ ਸਭ ਤੁਹਾਡੀਆਂ ਪ੍ਰੋਬਲਮ, ਪਰੇਸ਼ਾਨੀਆਂ, ਮੁਸ਼ਕਲਾਂ ਸਭ ਦੂਰ ਹੋ ਜਾਣਗੀਆਂ। ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਈ ਲੋਕਾਂ ਦੀਆਂ ਇਹ ਪਰੇਸ਼ਾਨੀਆਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਲੋਕਾਂ ਦਾ ਭਲਾ ਹੀ ਭਲਾ ਕਰਦੇ ਹਾਂ, ਪਰ ਲੋਕ ਸਾਡੇ ਤੋਂ ਭਲਾ ਕਰਵਾ ਕੇ, ਸਾਡੇ ਤੋਂ ਆਪਣਾ ਫਾਇਦਾ ਕਰਵਾ ਕੇ ਬਾਹਰ ਕਿਸੇ ਹੋਰ ਦੇ ਕੋਲ ਜਾ ਕੇ ਸਾਡੀਆਂ ਮਾੜੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਨ। ਉਹਨਾਂ ਦਾ ਕਹਿਣ ਦਾ ਭਾਵ ਇਹੀ ਹੁੰਦਾ ਹੈ ਕਿ ਉਹ ਸਾਡੇ ਪਿੱਠ ਦੇ ਪਿੱਛੇ ਸਾਡੀਆਂ ਚੁਗਲੀਆਂ, ਨਿੰਦਿਆ ਕਰਦੇ ਨੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅਸੀਂ ਇਹੀ ਕਹਾਂਗੇ ਕਿ ਅੱਜ ਦੇ ਸਮੇਂ ਦੇ ਵਿੱਚ ਜੋ ਕਲਯੁੱਗ ਦਾ ਸਮਾਂ ਚੱਲ ਰਿਹਾ ਹੈ, ਇਸ ਸਮੇਂ ਦੇ ਵਿੱਚ ਦੁਨੀਆ ਦਾ ਦਸਤੂਰ ਹੈ, ਤੁਸੀਂ ਭਾਵੇਂ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਚੰਗੇ ਬਣ ਜਾਓ, ਪਰ ਜਿਨ੍ਹਾਂ ਦੀ ਫਿਤਰਤ ਹੈ ਉਹਨਾਂ ਨੇ ਚੁਗਲੀਆਂ ਹੀ ਕਰਨੀਆਂ ਹੈ, ਨਿੰਦਿਆ ਕਰਨੀ ਹੈ ਤਾਂ ਉਹ ਉਹਨਾਂ ਨੇ ਕਰਨੀਆਂ ਹੀ ਕਰਨੀਆਂ ਨੇ। ਤੁਹਾਡੇ ਸਾਹਮਣੇ ਤਾਂ ਉਹ ਤੁਹਾਡੇ ਕੋਲ ਮਿੱਠਾ ਹੀ ਬਣਨਗੇ, ਮਿੱਠਾ ਬਣਨ ਤੋਂ ਬਾਅਦ ਜਿਵੇਂ ਤੁਹਾਡੇ ਤੋਂ ਇਲਾਵਾ ਹੋਰ ਲੋਕਾਂ ਦੇ ਕੋਲ ਬਾਹਰ ਜਾਣਗੇ ਤੇ ਬਾਹਰ ਵਾਲੇ ਲੋਕਾਂ ਦੇ ਕੋਲ ਉਹ ਤੁਹਾਡੀ ਬੁਰਾਈ ਹੀ ਕਰਨਗੇ। ਕਹਿਣ ਦਾ ਭਾਵ ਤੁਹਾਡੇ ਮੂੰਹ ਤੇ ਉਹ ਮਿੱਠੇ ਹੋਣਗੇ ਤੇ ਪਿੱਠ ਪਿੱਛੇ ਤੁਹਾਡੀ ਚੁਗਲੀ ਕਰਨਗੇ। ਕਿ ਤੁਹਾਡੇ ਮੂੰਹ ਤੇ ਤੁਹਾਡੇ ਤੇ ਲੋਕਾਂ ਦੇ ਮੂੰਹ ਤੇ ਤੁਹਾਡੀ ਨਿੰਦਿਆ ਚੁਗਲੀ ਕਰਨਗੇ। ਇਹ ਸਭ ਕਰਨ ਦੇ ਵਿੱਚ ਤੁਹਾਨੂੰ ਕੋਈ ਵੀ ਫਰਕ ਨਹੀਂ ਪੈਣਾ ਚਾਹੀਦਾ, ਕਿਉਂਕਿ ਤੁਸੀਂ ਚੰਗੇ ਹੋ, ਤੁਸੀਂ ਆਪਣੇ ਚੰਗੇ ਕੰਮ ਕਰਨੇ ਨੇ। ਘਰੋਂ ਜਿਹੜੇ ਲੋਕ ਚੁਗਲੀ ਨਿੰਦਿਆ ਕਰਦੇ ਨੇ ਉਹ ਕਰਨਾ ਚਾਹੁੰਦੇ ਆ ਤੇ ਉਹ ਉਹਨਾਂ ਦੇ ਦਿਮਾਗ ਦੀ ਸੋਚ ਹੈ, ਉਹਨਾਂ ਦੇ ਵਿੱਚ ਕਮੀ ਹੈ, ਜਿਸ ਕਰਕੇ ਉਹਨਾਂ ਨੂੰ ਇਹ ਕੰਮ ਕਰਨਾ ਪੈਂਦਾ ਹੈ। ਇਸ ਤਰ੍ਹਾਂ ਇਹ ਦੁਨੀਆ ਦਾ ਦਸਤੂਰ ਹੈ, ਉਹ ਕਿਸੇ ਨੂੰ ਨਹੀਂ ਛੱਡਦੀ। ਵੱਡੇ ਵੱਡੇ ਜਿਹੜੇ ਲੋਕ ਨੇ ਨਾ, ਉਹਨਾਂ ਦੇ ਪਿੱਠ ਪਿੱਛੇ ਵੀ ਉਹਨਾਂ ਦੀ ਬੁਰਾਈ ਹੀ ਕੀਤੀ ਜਾਂਦੀ ਹੈ। ਆਪਾਂ ਇਸ ਤਰ੍ਹਾਂ ਦੇ ਲੋਕਾਂ ਦਾ ਬਿਲਕੁਲ ਵੀ ਪਰਵਾਹ ਨਹੀਂ ਕਰਨੀ।
ਕਿ ਲੋਕਾਂ ਦੀ ਆਪਾਂ ਬਿਲਕੁਲ ਵੀ ਬੁਰਾਈ ਨਹੀਂ ਕਰ ਸਕਦੇ, ਕਿਉਂਕਿ ਜੇਕਰ ਅਸੀਂ ਇਸ ਤਰ੍ਹਾਂ ਦੇ ਲੋਕਾਂ ਦੀ ਬੁਰਾਈ ਅਸੀਂ ਵੀ ਕਰਨੀ ਸ਼ੁਰੂ ਕਰ ਦਿੱਤੀ ਤਾਂ ਫਿਰ ਉਹਨਾਂ ਦੇ ਤੇ ਸਾਡੇ ਵਿੱਚ ਕੋਈ ਫਰਕ ਨਹੀਂ ਰਹਿ ਜਾਵੇਗਾ। ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਉਪਾਅ ਦੱਸਣ ਲੱਗੇ ਹਾਂ, ਉਹ ਉਪਾਅ ਤੁਸੀਂ ਕਰੋ। ਇੱਕ ਵਾਰ ਉਹ ਉਪਾਅ ਕਰਨ ਦੇ ਨਾਲ ਤੁਹਾਡੇ ਕੋਲ ਪੈਸਾ ਵੀ ਆਉਣਾ ਸ਼ੁਰੂ ਹੋ ਜਾਵੇਗਾ ਤੇ ਤੁਹਾਡਾ ਮਾਨ ਸਨਮਾਨ ਵੀ ਵਧੇਗਾ। ਕਿਉਂਕਿ ਹੁੰਦਾ ਕੀ ਹੈ, ਜਿਹੜਾ ਤੁਹਾਡੇ ਕੋਲ ਪੈਸਾ ਹੈ ਉਹ ਤੁਹਾਡੀ ਪਾਵਰ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਪੈਸਾ ਹੀ ਸਭ ਕੁਝ ਹੈ। ਜਿਸ ਦੇ ਕੋਲ ਪੈਸਾ ਹੈ ਉਸ ਦਾ ਹੀ ਇੱਜ਼ਤ ਮਾਣ ਸਨਮਾਨ ਕੀਤਾ ਜਾਂਦਾ ਹੈ ਤੇ ਜਦੋਂ ਪੈਸਾ ਪਾਵਰ ਤੁਹਾਡੇ ਕੋਲ ਆ ਚੁੱਕੀ ਹੈ ਤਾਂ ਤੁਹਾਡਾ ਮਾਣ ਸਨਮਾਨ ਵੀ ਜ਼ਰੂਰ ਵਧੇਗਾ। ਜਿਹੜੇ ਲੋਕ ਤੁਹਾਡੇ ਪਿੱਠ ਪਿੱਛੇ ਬੁਰਾਈ ਕਰਦੇ ਨੇ, ਤੁਹਾਡੀਆਂ ਗੱਲਾਂ ਕਰਦੇ ਨੇ, ਉਹਨਾਂ ਨੇ ਗੱਲਾਂ ਕਰਨੀਆਂ ਬੰਦ ਕਰ ਦੇਣੀਆਂ ਨੇ ਤੇ ਤੁਹਾਡੇ ਮੂੰਹ ਤੇ ਵੀ ਮਿੱਠਾ ਬੋਲਣਗੇ ਤੇ ਤੁਹਾਡੀ ਪਿੱਠ ਪਿੱਛੇ ਵੀ ਮਿੱਠਾ ਹੀ ਬੋਲਣਗੇ, ਕਿਉਂਕਿ ਉਹਨਾਂ ਨੇ ਇਹੀ ਦੇਖਣਾ ਹੁੰਦਾ ਹੈ ਕਿ ਤੁਹਾਡੇ ਕੋਲ ਪੈਸਾ ਹੈਗਾ ਹੈ। ਇਸ ਕਰਕੇ ਜੇਕਰ ਆਪਾਂ ਗੱਲ ਕਰੀਏ ਦੁਨੀਆ ਦੀ, ਕੋਈ ਵੀ ਜਿਹੜੀ ਖੇਡ ਹੈ ਨਾ, ਉਹ ਸਾਰੀ ਪੈਸੇ ਦੀ ਖੇਡੀ ਹੈ, ਉਹਦੀ ਪਾਵਰ ਦੀ ਖੇਡ ਹੈ। ਇਸ ਕਰਕੇ ਜਿਹੜਾ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਇਹ ਉਪਾਅ ਨੂੰ ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਸੀਂ ਸਮਝ ਲਓ ਕਿ ਤੁਸੀਂ ਆਪਣੇ ਘਰ ਦੇ ਵਿੱਚ ਪੈਸਾ ਲਿਆ ਕੇ ਰੱਖ ਲਿਆ, ਕਿਉਂਕਿ ਤੁਸੀਂ ਸੋਚੋਗੇ ਘਰ ਦੇ ਵਿੱਚ ਪੈਸਾ ਲਿਆਉਣਾ ਹੀ ਲਿਆਉਣਾ ਹੈ ਤਾਂ ਤੁਹਾਨੂੰ ਇਹ ਉਪਾਅ ਜ਼ਰੂਰ ਕਰਨਾ ਪਵੇਗਾ। ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜੋ ਇਹ ਉਪਾਅ ਦੱਸਣ ਜਾ ਰਹੇ ਹਾਂ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਸੁਣਨਾ, ਕਿਉਂਕਿ ਅੱਧੀ ਅਧੂਰੀ ਗੱਲ ਕਦੇ ਵੀ ਸਮਝ ਦੇ ਵਿੱਚ ਨਹੀਂ ਆਉਂਦੀ ਤੇ ਸਿਆਣੇ ਕਹਿੰਦੇ ਹਨ ਕਿ ਅੱਧਾ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਇਸ ਕਰਕੇ ਇਸ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਪੂਰਾ ਸੁਣਨਾ ਜੀ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਹੋਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਤਾਂ ਦੋਸਤੋ, ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਜੋ ਤੁਸੀਂ ਕਰਨਾ ਹੈ ਸੋਮਵਾਰ ਦੇ ਦਿਨ ਕਰਨਾ ਹੈ। ਜਿਵੇਂ ਕਿ ਆਪਾਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਸੋਮਵਾਰ ਵਾਲੇ ਦਿਨ ਕਰਨਾ ਹੈ, ਤਾਂ ਸੋਮਵਾਰ ਤੋਂ ਪਹਿਲਾਂ ਜਦੋਂ ਵੀ ਬਾਰਿਸ਼ ਆਉਂਦੀ ਹੈ ਤੁਸੀਂ ਉਸ ਬਾਰਿਸ਼ ਦਾ ਪਾਣੀ ਇਕੱਠਾ ਕਰਨਾ ਹੈ। ਜਿਵੇਂ ਕਿ ਤੁਸੀਂ ਕੋਈ ਸਾਫ਼ ਸੁਥਰਾ ਟੱਬ, ਬਾਲਟੀ ਜਾਂ ਫਿਰ ਕੋਈ ਵੀ ਮੱਗ, ਕੋਈ ਵੀ ਜੱਗ, ਕੋਈ ਵੀ ਪਤੀਲਾ, ਇਸ ਤਰ੍ਹਾਂ ਦਾ ਸਾਫ਼ ਸੁਥਰਾ ਬਰਤਨ ਤੁਸੀਂ ਬਾਰਿਸ਼ ਦੇ ਵਿੱਚ ਬਾਹਰ ਰੱਖ ਦੇਣਾ ਹੈ ਤੇ ਜਿਹੜਾ ਉਸ ਦੇ ਵਿੱਚ ਪਾਣੀ ਭਰ ਜਾਵੇਗਾ ਉਸ ਪਾਣੀ ਨੂੰ ਤੁਸੀਂ ਕੱਚ ਦੀ ਬੋਤਲ ਦੇ ਵਿੱਚ ਭਰ ਲੈਣਾ ਹੈ। ਇਸ ਤਰੀਕੇ ਦੇ ਨਾਲ ਕੱਚ ਦੀਆਂ ਬੋਤਲਾਂ ਸਾਡੇ ਘਰ ਦੇ ਵਿੱਚ ਆਮ ਹੀ ਪਈਆਂ ਮਿਲ ਜਾਂਦੀਆਂ ਨੇ, ਜਿਵੇਂ ਕਿ ਰੂਹ ਅਫਜ਼ਾ ਦੀਆਂ ਖਾਲੀ ਬੋਤਲਾਂ ਹੁੰਦੀਆਂ ਨੇ ਜਾਂ ਸੌਸ ਵਾਲੀਆਂ ਖਾਲੀ ਬੋਤਲਾਂ ਹੁੰਦੀਆਂ ਨੇ।
ਘਰ ਦੇ ਵਿੱਚ ਜੇਕਰ ਕੱਚ ਦੀ ਬੋਤਲ ਨਹੀਂ ਵੀ ਹੈਗੀ ਤਾਂ ਤੁਸੀਂ ਬਾਜ਼ਾਰ ਤੋਂ ਵੀ ਲਿਆ ਸਕਦੇ ਹੋ, ਪਰ ਹੋਵੇ ਬੋਤਲ ਕੱਚ ਦੀ। ਸਭ ਤੋਂ ਪਹਿਲਾਂ ਤੁਸੀਂ ਉਸ ਨੂੰ ਚੰਗੀ ਤਰ੍ਹਾਂ ਧੋ ਬਣਾ ਕੇ ਸਾਫ਼ ਕਰ ਲੈਣਾ ਹੈ ਤੇ ਉਸ ਦੇ ਉੱਪਰ ਜੋ ਲੇਬਲ ਲੱਗਿਆ ਹੁੰਦਾ ਹੈ, ਕਾਗਜ਼ ਜੋ ਲੱਗਿਆ ਹੁੰਦਾ ਹੈ, ਉਸ ਨੂੰ ਇੱਕਦਮ ਗਿੱਲਾ ਕਰਕੇ ਤੁਸੀਂ ਉੱਪਰੋਂ ਕੱਟ ਦੇਣਾ ਹੈ। ਜਿਹੜਾ ਬਾਰਿਸ਼ ਦਾ ਪਾਣੀ ਤੁਸੀਂ ਕੱਚ ਦੀ ਬੋਤਲ ਦੇ ਵਿੱਚ ਪਾਉਣਾ ਹੈ ਨਾ, ਉਹ ਇੱਕਦਮ ਸਾਫ਼ ਸੁਥਰਾ ਤੁਹਾਨੂੰ ਦਿਖਾਈ ਦੇਣਾ ਚਾਹੀਦਾ ਹੈ। ਹੁਣ ਇਹ ਜੋ ਬਾਰਿਸ਼ ਦਾ ਪਾਣੀ ਇਕੱਠਾ ਕੀਤਾ ਹੋਇਆ ਸੀ ਬਰਤਨ ਦੇ ਵਿੱਚ, ਇਸ ਨੂੰ ਤੁਸੀਂ ਕੱਚ ਦੀ ਬੋਤਲ ਦੇ ਵਿੱਚ ਭਰ ਲਓ। ਪਾਣੀ ਭਰਨ ਤੋਂ ਬਾਅਦ ਦੇ ਵਿੱਚ ਹੁਣ ਤੁਹਾਨੂੰ ਚਾਹੀਦਾ ਹੈ ਥੋੜ੍ਹਾ ਜਿਹਾ ਚਕੌਰ। ਚਕੋਰ ਮਤਲਬ ਕਿ ਚੌਰਸ ਤੁਸੀਂ ਲੈਣਾ ਹੈ ਚਾਂਦੀ ਦਾ ਛੋਟਾ ਜਿਹਾ ਟੁਕੜਾ। ਤੁਸੀਂ ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ, ਇਹ ਟੁਕੜਾ ਬਿਲਕੁਲ ਛੋਟਾ ਜਿਹਾ ਲੈ ਕੇ ਆਉਣਾ ਹੈ। ਜੇਕਰ ਤੁਹਾਡੇ ਕੋਲ ਇਸ ਸੋਮਵਾਰ ਤੱਕ ਤਿਆਰੀ ਨਹੀਂ ਹੋ ਰਹੀ ਤਾਂ ਤੁਸੀਂ ਅਗਲੇ ਸੋਮਵਾਰ ਜਾਂ ਫਿਰ ਉਸ ਤੋਂ ਅਗਲੇ ਸੋਮਵਾਰ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਬਸ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ, ਸੋਮਵਾਰ ਵਾਲੇ ਦਿਨ ਕਰਨਾ ਹੈ। ਜਿਵੇਂ ਕਿ ਹਰ ਹਫਤੇ ਦੇ ਵਿੱਚ ਸੋਮਵਾਰ ਆਉਂਦਾ ਹੈ, ਜਦੋਂ ਵੀ ਤੁਸੀਂ ਕਰਨਾ ਹੈ ਉਦੋਂ ਹੀ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਛੋਟਾ ਜਿਹਾ ਤੁਸੀਂ ਚਾਂਦੀ ਦਾ ਇੱਕ ਟੁਕੜਾ ਲੈ ਆਉਣਾ ਹੈ। ਤੁਹਾਡਾ ਕੋਈ ਬਹੁਤਾ ਪੈਸਾ ਵੀ ਨਹੀਂ ਲੱਗੇਗਾ, ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਹੀ ਇਹ ਆ ਜਾਵੇਗਾ। ਇਸ ਤਰੀਕੇ ਦੇ ਨਾਲ ਇਸ ਚਕੋਰ ਚਾਂਦੀ ਦੇ ਟੁਕੜੇ ਨੂੰ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਬਾਰਿਸ਼ ਦਾ ਪਾਣੀ ਤੁਸੀਂ ਕੱਚ ਦੀ ਬੋਤਲ ਦੇ ਵਿੱਚ ਭਰਿਆ ਹੈ, ਉਸ ਬੋਤਲ ਦੇ ਵਿੱਚ ਇਸ ਟੁਕੜੇ ਨੂੰ ਪਾ ਦੇਣਾ। ਬਿਲਕੁਲ ਛੋਟਾ ਜਿਹਾ ਟੁਕੜਾ ਬਣਵਾਉਣਾ ਹੈ ਜਿਹੜਾ ਆਸਾਨੀ ਦੇ ਨਾਲ ਬੋਤਲ ਦੇ ਵਿੱਚ ਪੈ ਜਾਵੇ। ਬੋਤਲ ਦੇ ਵਿੱਚ ਪਾਉਣ ਤੋਂ ਬਾਅਦ ਜਿਹੜਾ ਉਸ ਨੂੰ ਤੁਸੀਂ ਢੱਕਣ ਲਗਾ ਕੇ ਤੇ ਬੰਦ ਕਰ ਦੇਣਾ ਹੈ। ਇਸ ਤਰੀਕੇ ਦੇ ਨਾਲ ਇਹ ਸਭ ਕੁਝ ਕਰਨ ਤੋਂ ਬਾਅਦ ਬੋਤਲ ਨੂੰ ਦੇਖਦੇ ਹੋਏ ਤੁਸੀਂ ਕੀ ਕਰਨਾ ਹੈ, ਆਪਣੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਨੇ, ਮੁਸ਼ਕਲਾਂ ਨੇ, ਉਹਨਾਂ ਨੂੰ ਤੁਸੀਂ ਬੋਲ ਦਿਓ। ਜਿਹੜੀਆਂ ਵੀ ਪਰੇਸ਼ਾਨੀਆਂ ਨੇ ਸਾਰੀਆਂ ਬੋਲਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦਿਓ। ਕਿ ਇਸ ਤਰੀਕੇ ਦੇ ਨਾਲ ਤੁਸੀਂ ਜਿਹੜੇ ਵੀ ਪਰਮਾਤਮਾ ਨੂੰ, ਜਿਹੜੇ ਵੀ ਭਗਵਾਨ ਨੂੰ, ਗੁਰੂ, ਪੀਰ, ਦੇਵੀ ਦੇਵਤੇ ਨੂੰ ਮੰਨਦੇ ਹੋ, ਉਹਨਾਂ ਨੂੰ ਯਾਦ ਕਰਕੇ ਤੁਸੀਂ ਪੰਜ ਮਿੰਟ ਦੇ ਲਈ ਕੋਈ ਵੀ ਜਾਪ ਕਰ ਸਕਦੇ ਹੋ, ਕੋਈ ਵੀ ਸਿਮਰਨ ਕਰ ਸਕਦੇ ਹੋ, ਪਾਠ ਕਰ ਸਕਦੇ ਹੋ, ਤੁਹਾਨੂੰ ਜੋ ਵੀ ਯਾਦ ਹੋਵੇ। ਸਭ ਕਰਨ ਤੋਂ ਬਾਅਦ ਦੇ ਵਿੱਚ ਇਸ ਬੋਤਲ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਜਿਹੜੀ ਅਜਿਹੀ ਜਗ੍ਹਾ 'ਤੇ ਰੱਖਣਾ ਹੈ ਜਿਹੜੀ ਥੋੜ੍ਹੀ ਜਿਹੀ ਉੱਚੀ ਹੋਵੇ, ਜਿੱਥੇ ਕਿਸੇ ਦਾ ਹੱਥ ਨਾ ਜਾਂਦਾ ਹੋਵੇ, ਅਤੇ ਰੱਖਣਾ ਵੀ ਅਜਿਹੀ ਜਗ੍ਹਾ 'ਤੇ ਹੈ ਕਿ ਜਦੋਂ ਤੁਸੀਂ ਉਸ ਜਗ੍ਹਾ ਦੇ ਉੱਪਰ ਐਂਟਰ ਕਰੋ ਤਾਂ ਇਹ ਸਿੱਧਾ ਤੁਹਾਨੂੰ ਦਿਖਾਈ ਦੇਵੇ। ਇਸ ਨੂੰ ਦੇਖਣ ਤੋਂ ਬਾਅਦ ਦੇ ਵਿੱਚ ਜਿਹੜਾ ਇਹ ਬਾਰਿਸ਼ ਦਾ ਪਾਣੀ ਹੈ ਚੰਦਰ ਦੇ ਨਾਲ ਸੰਬੰਧਿਤ ਹੈ ਤੇ ਜਿਹੜਾ ਚਾਂਦੀ ਦਾ ਟੁਕੜਾ ਪਾਇਆ ਹੋਇਆ ਹੈ ਉਹ ਮੰਗਲ ਦੇ ਨਾਲ ਸੰਬੰਧਿਤ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਅਸੀਂ ਜਿਹੜਾ ਚੰਦਰਮਾ ਦੀ ਸ਼ਕਤੀ ਨੂੰ ਮੰਗਲ ਦੇ ਨਾਲ ਜੋੜ ਦਿੱਤਾ ਹੈ ਤੇ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਜੋ ਨੇ ਉਹ ਚੁਟਕੀਆਂ ਦੇ ਵਿੱਚ ਹੀ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਦੇ ਨਾਲ ਅਸੀਂ ਚੰਦਰਮਾ ਤੇ ਮੰਗਲ ਦੀ ਜਿਹੜੀ ਐਨਰਜੀ ਹੈ ਉਹ ਡਬਲ ਕਰਕੇ ਰੱਖ ਦਿੱਤੀ ਹੈ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਚਾਰੋਂ ਤਰਫ ਤੋਂ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਪੈਸਾ ਕਿਸੇ ਨੂੰ ਦੇ ਕੇ ਭੁੱਲ ਚੁੱਕੇ ਹੋ, ਤਾਂ ਉਹ ਪੈਸਾ ਵੀ ਤੁਹਾਡਾ ਵਾਪਸ ਆ ਜਾਵੇਗਾ। ਤੇ ਜਦੋਂ ਪੈਸਾ ਵਾਪਸ ਆ ਆਵੇਗਾ ਤਾਂ ਤੁਹਾਨੂੰ ਉਦੋਂ ਖਿਆਲ ਆਵੇਗਾ ਕਿ ਇਹ ਪੈਸਾ ਅਸੀਂ ਦਿੱਤਾ ਹੋਇਆ ਸੀ ਤੇ ਸਾਨੂੰ ਯਾਦ ਵੀ ਨਹੀਂ, ਤਾਂ ਇਹ ਪੈਸਾ ਵੀ ਅੱਜ ਸਾਡੇ ਘਰ ਵਾਪਸ ਮੁੜ ਆਇਆ ਹੈ। ਕਿ ਇਸ ਤਰੀਕੇ ਦੇ ਨਾਲ ਜਿਹੜਾ ਬਾਰਿਸ਼ ਦਾ ਪਾਣੀ ਹੈ ਨਾ, ਜਿਹੜਾ ਆਸਮਾਨ ਤੋਂ ਉੱਪਰ ਪਰਮਾਤਮਾ ਤੋਂ ਆ ਰਿਹਾ ਹੈ, ਉਹ ਪਾਣੀ ਜੋਤਿਸ਼ ਸ਼ਾਸਤਰਾਂ ਦੇ ਵਿੱਚ ਇਸ ਨੂੰ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਮੰਨਿਆ ਜਾਂਦਾ ਹੈ। ਉਹ ਪਾਣੀ ਨੂੰ ਅਸੀਂ ਜਦੋਂ ਚੰਦਰਮਾ ਦੇ ਨਾਲ ਸੰਬੰਧਿਤ ਆਪਣੇ ਘਰ ਦੇ ਵਿੱਚ ਇਕੱਠਾ ਕਰਕੇ ਰੱਖ ਦਿੱਤਾ, ਤੇ ਹੁਣ ਅਸੀਂ ਕੀ ਕਰਨਾ ਹੈ, ਇਸ ਜਲ ਨੂੰ ਤੁਸੀਂ ਹਮੇਸ਼ਾ ਆਪਣੇ ਕੋਲ ਵੀ ਰੱਖ ਸਕਦੇ ਹੋ, ਇਸਤੇਮਾਲ ਕਰ ਸਕਦੇ ਹੋ। ਕਿ ਜਿਵੇਂ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਦੀ ਜੋ ਆਰਥਿਕ ਸਥਿਤੀ ਹੈ ਉਹ ਜਿਹੜੀ ਠੀਕ ਹੋ ਰਹੀ ਹੈ, ਕਹਿਣ ਦਾ ਭਾਵ ਕਿ ਤੁਹਾਡੇ ਘਰ ਦੇ ਹਾਲਾਤ ਜਿਹੜੇ ਨੇ ਉਹ ਠੀਕ ਹੋ ਚੁੱਕੇ ਨੇ, ਤੁਹਾਡੀ ਕੋਈ ਇੱਛਾ ਨਹੀਂ ਜੋ ਪੂਰੀ ਨਾ ਹੋਈ ਹੋਵੇ, ਕਹਿਣ ਦਾ ਭਾਵ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਹੋ ਚੁੱਕੀਆਂ ਨੇ, ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਚੁੱਕੀਆਂ ਨੇ, ਤਾਂ ਤੁਸੀਂ ਕੀ ਕਰਨਾ ਹੈ, ਉਸ ਬੋਤਲ ਨੂੰ ਚੁੱਕ ਕੇ ਜਾਂ ਤਾਂ ਤੁਸੀਂ ਉਸ ਘਰ ਦੇ ਵਿੱਚ ਜਿਹੜਾ ਤੁਹਾਡਾ ਕਿਤੇ ਵੀ ਜਲ ਦਾ ਸਰੋਤ ਹੈ ਉਸ ਦੇ ਵਿੱਚ ਤੁਸੀਂ ਇਸ ਨੂੰ ਜਲ ਪ੍ਰਵਾਹ ਕਰ ਸਕਦੇ ਹੋ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੁਝ ਪੌਦੇ ਲੱਗੇ ਹੋਏ ਨੇ ਉਹਨਾਂ ਨੂੰ ਪਾ ਸਕਦੇ ਹੋ। ਜੇਕਰ ਤੁਸੀਂ ਘਰ ਦੇ ਵਿੱਚ ਇਸ ਨੂੰ ਜਲ ਪ੍ਰਵਾਹ ਨਹੀਂ ਕਰਨਾ ਚਾਹੁੰਦੇ ਤਾਂ ਘਰ ਤੋਂ ਬਾਹਰ ਕੋਈ ਨਦੀ, ਕੋਈ ਖੂਹ, ਉਸ ਦੇ ਵਿੱਚ ਤੁਸੀਂ ਇਸ ਪਰ ਇਸ ਪਾਣੀ ਨੂੰ ਜਲ ਪ੍ਰਵਾਹ ਕਰ ਸਕਦੇ ਹੋ। ਜਿਹੜੀ ਬੋਤਲ ਤੁਹਾਡੇ ਕੋਲ ਬਚੀ ਹੋਵੇਗੀ ਉਹਨੂੰ ਤੁਸੀਂ ਆਪਣੇ ਘਰ ਦੇ ਵਿੱਚ ਕਿਤੇ ਵੀ ਰੱਖ ਸਕਦੇ ਹੋ। ਕਹਿਣ ਦਾ ਭਾਵ ਉਸ ਬੋਤਲ ਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਉਸ ਵਿੱਚ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ। ਇਸ ਤਰੀਕੇ ਦੇ ਨਾਲ ਜਿਹੜਾ ਚਾਂਦੀ ਦਾ ਟੁਕੜਾ ਪਾਣੀ ਦੇ ਵਿੱਚ ਪਾਇਆ ਸੀ ਉਸ ਨੂੰ ਧੋ ਕੇ ਸਾਫ਼ ਸੁਥਰੇ ਪਾਣੀ ਦੇ ਨਾਲ ਜਿਹੜਾ ਤੁਸੀਂ ਉਸ ਨੂੰ ਸਾਫ਼ ਕਰਕੇ ਤੇ ਘਰ ਦੇ ਵਿੱਚ ਪੂਜਾ ਪਾਠ ਵਾਲਾ ਸਥਾਨ ਬਣਾਇਆ ਹੋਇਆ ਹੈ ਉਸ ਸਥਾਨ ਤੇ ਤੁਸੀਂ ਉਸ ਨੂੰ ਰੱਖ ਸਕਦੇ ਹੋ। ਜੇਕਰ ਤੁਸੀਂ ਪੂਜਾ ਪਾਠ ਵਾਲੇ ਸਥਾਨ ਤੇ ਨਹੀਂ ਰੱਖਣਾ ਚਾਹੁੰਦੇ ਤਾਂ ਉਸ ਨੂੰ ਤੁਸੀਂ ਤਿਜੋਰੀ ਵਿੱਚ ਵੀ ਰੱਖ ਸਕਦੇ ਹੋ ਜਾਂ ਫਿਰ ਆਪਣੇ ਪਰਸ ਦੇ ਵਿੱਚ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਕੋਈ ਉਪਾਅ ਕਰਨ ਦੇ ਨਾਲ, ਇਸ ਨੂੰ ਆਪਣੇ ਪਰਸ ਜਾਂ ਫਿਰ ਆਪਣੇ ਕੋਲ ਰੱਖਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਵਾਧਾ ਹੀ ਵਾਧਾ ਹੋਵੇਗਾ, ਤੁਹਾਡੇ ਘਰ ਦੇ ਵਿੱਚ ਤਰੱਕੀ ਹੀ ਤਰੱਕੀ ਹੋਵੇਗੀ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹੇਗੀ। ਸੋ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦਾ ਇੱਕ ਛੋਟਾ ਜਿਹਾ ਉਪਾਅ, ਜਿਹੜਾ ਕਿ ਬਹੁਤ ਹੀ ਜ਼ਿਆਦਾ ਕਰਾਮਾਤੀ ਚਮਤਕਾਰੀ ਉਪਾਅ ਹੈ। ਇਸ ਨੂੰ ਤੁਸੀਂ ਇੱਕ ਵਾਰ ਕਰਕੇ ਜ਼ਰੂਰ ਦੇਖਿਓ ਤੇ ਪੂਰੀ ਸ਼ਰਧਾ ਭਾਵਨਾ ਦੇ ਨਾਲ ਕਰੋਗੇ, ਪੂਰੇ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਇਸ ਦਾ ਰਿਜ਼ਲਟ ਤੁਹਾਨੂੰ ਜ਼ਰੂਰ ਮਿਲੇਗਾ। ਤੇ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਸੁਣਨ ਦੇ ਲਈ, ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਹੋਰ ਵੀ ਭੈਣ ਭਰਾ ਦਾ ਭਲਾ ਹੋ ਸਕੇ। ਧੰਨਵਾਦ ਜੀ।